ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਇੱਕ ਹੋਰ ਸਾਡਾ ਨਵਾਂ ਬਲੌਗ। ਤੇ ਚਾਰ ਵਜੇ ਆ ਗਏ ਆ ਜੀ। ਹੁਣ ਅਸੀਂ ਚਾਰ ਵਜੇ ਆਉਂਦੇ, ਪਹਿਲਾਂ ਅਸੀਂ ਇੱਕ ਜਦੋਂ ਗਾਂ ਦੀ ਧਾਰ ਕੱਢੀ ਦੀ ਸੀ ਉਦੋਂ ਅਸੀਂ ਪੰਜ ਵਜੇ ਆਉਂਦੇ ਸੀ। ਤੇ ਗੋਰੀ ਦੀ ਤੇ ਧਾਰ ਦਾ ਮੈਂ ਦੱਸਿਆ ਹੀ ਆ ਸਾਰਿਆਂ ਨੂੰ, ਮਤਲਬ ਸਖਤ ਹੈ, ਸ਼ਾਇਦ ਮੈਂ ਉਹ ਵੀਕ ਹੋਣ ਕਰਕੇ ਜਾਂ ਕਿੱਦਾਂ ਮੈਨੂੰ ਜ਼ਿਆਦਾ ਸਖਤ ਲੱਗਦੀ ਹੋਊਗੀ, ਤੇ ਬਟ ਸਖਤ ਆ। ਮਤਲਬ ਕਿ ਜਿਹਨੂੰ ਕਹਿ ਦੋ ਵੀ ਦੁੱਧ ਵੀ ਬਹੁਤ ਗਾੜਾ, ਸ਼ਾਇਦ ਜ਼ਿਆਦਾ ਗਾੜਾ ਹੋਣ ਕਰਕੇ ਵੀ ਸਖਤ ਲੱਗਦੀ ਹੋਊਗੀ ਧਾਰ। ਤੇ ਬਾਕੀ ਤਾਂ ਮਿਹਰ ਆ ਬਾਬਾ ਜੀ ਦੀ, ਠੀਕ ਆ ਗੌਰੀ, ਇੱਦਾਂ ਦੀ ਕੋਈ ਗੱਲ ਨਹੀਂ ਗੀ। ਤੇ ਬਾਕੀ ਜੀ ਸਾਰਿਆਂ ਦੇ ਕਮੈਂਟ ਆਪਾਂ ਜਿਹੜੇ ਉਹ ਪੜ੍ਹੇ ਸੀਗੇ ਧਾਰ ਪੋਲੀ ਕਰਨ, ਉਹ ਮੈਂ ਕਾੜੇ ਵਿੱਚ ਹੀ ਪਾ ਦਿੰਦੀ ਹੁੰਦੀ ਆ ਜੀ, ਘਿਓ ਵੀ ਤੇ ਬਾਕੀ ਖੰਡ ਵੀ, ਇਹ ਚੀਜ਼ਾਂ ਕਾੜੇ ਵਿੱਚ ਹੀ ਪਾ ਦਿੰਦੀ ਹੁੰਦੀ। ਦੋ ਦਿਨ ਛੱਡ ਕੇ ਮੈਂ ਇਹਨੂੰ ਕਾੜਾ ਦਿੰਦੀ ਆ। ਤੇ ਕਈ ਕਹਿੰਦੇ ਚਾਰ ਕਾੜੇ ਦੋ, ਪਰ ਚਾਰ ਨਹੀਂ ਕਹਿੰਦੇ, ਹੋ ਸਕੇ ਤਾਂ ਡੇਢ ਮਹੀਨਾ ਕਾੜਾ ਜਿਹੜਾ ਇਹਨੂੰ ਦਿੰਦੇ ਰਹੋ, ਲਗਾਤਾਰ ਨਹੀਂ, ਕੁਛ ਦਿਨ ਛੱਡ ਕੇ ਦੇ ਦਿਓ। ਫਿਰ ਕੋਈ ਹੁਣ ਜਿੱਦਾਂ ਦੋ ਦਿਨ ਛੱਡ ਕੇ ਦਿੰਦੇ, ਫਿਰ ਤਿੰਨ ਚਾਰ ਦਿਨ ਛੱਡ ਕੇ ਦੇ ਦਾਂਗੇ, ਫਿਰ ਚਾਰ ਪੰਜ ਦਿਨ ਛੱਡ ਕੇ, ਇੱਦਾਂ ਮਤਲਬ ਕਿ ਡੇਢ ਮਹੀਨਾ ਕਾੜਾ ਜਿਹੜੇ ਉਹ ਦਿੰਦੇ ਰਹੋ। ਇੱਕ ਅੰਦਰਲੀ ਕਲੀਨਿੰਗ ਹੋ ਜੂ, ਉਹਨਾਂ ਵੀ ਧਾਰ ਨੂੰ ਬਹੁਤ ਫਰਕ ਪੈਂਦਾ। ਤੇ ਬਾਕੀ ਆਪਾਂ ਇੱਕ ਡੇਅਰੀ ਫਾਰਮ ਨੂੰ ਲੈ ਕੇ ਇੱਕ ਬੁੱਕ ਮੰਗਾਈ ਆ, ਹਫਤੇ ਦੇ ਵਿੱਚ ਉਹ ਆਊਗੀ, ਫਿਰ ਤੁਹਾਨੂੰ ਉਹ ਬੁੱਕ ਦਿਖਾਵਾਂਗੇ। ਗੌਰੀ, ਏ ਗੌਰੀ,
ਚੱਲ ਉਧਰ
ਬਾਅਦ ਵਿੱਚ ਇਹਦੀ ਸਫਾਈ ਕਰਦੇ ਆ ਸਾਰੀ ਉੱਥੇ ਰਾਖੀ ਦੀ। ਧਾਰ ਧੁਰ ਕੱਢ ਲਈਏ ਜੀ, ਧਾਰ ਕੱਢ ਕੇ ਤੇ ਫੇਰ ਇੱਥੇ ਰਾਖੀ ਦੇ ਸਾਰੀ ਸਫਾਈ ਕਰਕੇ ਤੂੜੀ ਪਾਉਣੀ ਹੈ।
ਉੱਧਰ ਇੱਕ ਥਾਂ ਹੀ ਆ ਧੋਣ ਵਾਲਾ, ਇੱਕ ਥਾਂ ਹੀ ਆ ਧੋਣ ਵਾਲਾ।
ਭਾਵੇਂ ਇੱਕ ਥਣ ਵੀ ਧੋਣ ਵਾਲਾ ਹੋਵੇ, ਸਾਰੇ ਹੀ ਧੋਈਦੇ ਹੁੰਦੇ ਆ ਤਾਂ ਜੋ ਉਹਨੂੰ ਬੱਚੀ ਨੂੰ ਕੋਈ ਪ੍ਰੋਬਲਮ ਨਾ ਹੋਵੇ। ਖੋਲ ਰਾਖੀ ਨੂੰ, ਮੈਂ ਥਣ ਧੋਵਾਂ ਸਾਰੇ। ਬਾਪੂ ਆ ਗਿਆ ਜੀ, ਬਾਪੂ ਕੋਲ ਡਰਦੇ ਆ, ਵੀਡੀਓ ਵੀ ਕਈ ਵਾਰੀ ਅਸੀਂ ਬੰਦ।
ਕਰ ਲੋ ਧੋ ਲੋ।
ਇੱਥੋਂ ਸਾਰੀ ਜੀ ਆਪਾਂ ਸਫਾਈ ਕਰਾਂਗੇ। ਪਹਿਲਾਂ ਉਹਨੂੰ ਮੋਹਰੇ ਤਾਂ ਕਰ, ਤੈਨੂੰ ਪਤਾ ਹੀ ਆ।
ਹਾਂ।
ਤੂੜੀ ਮਣੀ ਨੇ ਗਲੀ ਜਿਹੜੀ ਉਹ ਭਾਜੀ ਕੋਲੋਂ ਲਈ ਆ, ਗਲੀ ਮਤਲਬ ਜਿਹੜੀ ਖਰਾਬ ਹੋਈ ਹੁੰਦੀ ਆ, ਉਹ ਸਾਰੀ ਇੱਥੇ ਆਪਾਂ ਜਿਹੜੀ ਉਹ ਪਾ ਕੇ ਸੁਕਾ ਦੇਣਾ। ਉੱਦਾਂ ਅਸੀਂ ਨਵੀਂ ਤੂੜੀ ਪਾਉਂਦੇ ਆ ਤੇ ਉਹ ਗਲੀ ਜੀ ਮਿਲ ਗਈ, ਹੁਣ ਉਹ ਪਾਵਾਂਗੇ।
ਇਹ ਮੋਟਰ ਤੇ ਸਾਰੀ ਕਰ ਮੂੰਹ ਤੇ ਨਾ ਲਾ ਦੀ।
ਮੋਟੋ ਮੋਟੋ ਕੀ ਨਾ ਕਰਦੀ,
ਮੂੰਹ ਤੇ ਲਾਉਂਦੇ
ਲਾ ਦੇ ਮੂੰਹ ਤੇ ਲੱਤ ਤੇਰੇ ਨਾਲ ਲਾ ਦੇ, ਇਹ ਵੀ ਛੜ ਬਹੁਤ ਜ਼ੋਰ ਨਾਲ ਮਾਰਦੀ ਆ।
ਮੈਂ
ਚਲੋ ਜੀ, ਹੁਣ ਮੈਂ ਇਹਦੇ ਥਣ ਧੋਦਾ, ਉਦੋਂ ਵੀਡੀਓ ਨਹੀਂ ਬਣਾ ਹੁੰਦੀ। ਓਹ ਓਹ ਬ੍ਰੇਕ।
ਮੋਸਰੇ।
ਮੰਗੋ ਦੇਖਦੀ ਰਹਿੰਦੀ ਆ ਮੈਂ ਵੀ ਇਹ ਪਤਾ ਨਹੀਂ ਕੀ ਆ, ਕਾਰਟੂਨ ਜਿਹਾ ਹਨਾ। ਮੰਗੋ ਤੇਰਾ ਬੇਬੀ ਆ ਮੰਗੋ। ਕਿੰਨੀ ਗੰਦੀ ਹੋਈ ਹੋਈ, ਇਹਨੂੰ ਵੀ ਕਿਸੇ ਦਿਨ ਨਵਾਈਏ।
ਕੌਣ?
ਆ ਹਾਏ ਗੌਰੀ, ਯਾਰ ਗੌਰੀ ਨੂੰ ਨਵਾਉਣ ਦੀ ਹਿੰਮਤ ਹੈਗੀ ਤੇਰੇ ਵਿੱਚ?
ਹੈਗੀ ਆ। ਮੰਗੋ ਦੇ ਮੰਗੋ ਪਹਿਲੀ ਵਾਰ ਨਵਾਤੀ ਸੀ, ਕਿੱਦਾਂ ਕੀਤਾ ਸੀ ਉਹਨੇ।
ਆਹੋ, ਪਰ ਇਹਦਾ ਤਾਂ ਮੈਨੂੰ ਬਹੁਤ ਡਰ ਲੱਗਦਾ, ਤੂੰ ਸਹੀ ਪੁੱਛੇ ਨਾ। ਇਹ ਪਾਣੀ ਲੱਗਣ ਹੀ ਨਹੀਂ ਦਿੰਦੀ ਮਾਸਾ ਵੀ ਲਾਗੇ। ਨਹੀਂ, ਪਰ ਉਦਣ ਜਿੱਦਣ ਬਾਪੂ ਨੇ ਨਵਾਈ, ਗਰਮ ਨਾਲ ਨਵਾ ਲੈਣ ਦਿੱਤਾ ਸੀ।
ਹਾਂ ਹਾਂ।
ਕੋਸਾ ਕਰਕੇ ਨਵਾਵਾਂਗੇ ਨਾ ਇੱਥੇ ਵੱਡਾ ਪਤੀਲਾ ਰੱਖ ਕੇ, ਦੋ ਪਤੀਲੇ ਵੱਡੇ ਗਰਮ ਕਰਾਂਗੇ, ਜਿਹੜਾ ਵੱਡਾ ਗੁੱਜਰਾਂ ਵਾਲਾ ਪਤੀਲਾ ਰੱਖਿਆ ਹੋਇਆ, ਜਿਹਦਾ ਗੁੱਜਰਾਂ ਨੇ ਰੱਖਿਆ ਹੁੰਦਾ, ਉਹਦੇ ਨਾਲ ਦਾ। ਤੇ ਆਪਾਂ ਨੂੰ ਜੀ ਜਸਕਰਨ ਦਾ ਕਮੈਂਟ ਤੇ ਹੋਰ ਵੀ ਆਏ ਸੀ ਦਾਣਾ ਪਾਉਣ ਦੇ। ਤੇ ਇਹ ਦਾਣਾ ਇੱਕ ਇਹ ਬੋਰਾ ਭਰਿਆ ਪਿਆ, ਅੱਧਾ ਆਹ ਭਰਿਆ ਪਿਆ, ਤੇ ਇਸ ਪਾਗਲ ਨੇ ਖਰਾਬ ਕਰ ਲੈਣਾ, ਮੰਨਦਾ ਹੈ ਨਹੀਂ, ਤਾਂ ਮੈਂ ਪੁੱਛਿਆ ਸੀ। ਤੇ ਆਏ ਇਹ ਖੁੱਲਦੀ ਨਹੀਂ, ਇਹ 'ਚ ਪੈਂਦਾ ਪਿਆ ਜੀ ਉਹ ਵਾਲਿਆਂ ਦੇ। ਇਹਦੇ ਵਿੱਚ ਲੂਣ ਤਾਂ ਹੈਗਾ ਹੀ ਆ ਜੀ, ਬਫਰ ਬੁਫਰ ਸਾਰਾ ਕੁਛ ਹੀ ਆ। ਆਹ ਦੇਖੋ, ਇਹ ਭੇਂ ਦਿੱਤਾ ਸੀ ਮਨੀ ਨੇ, ਇਹ ਭੇਂ ਕੇ ਪਾਇਆ ਕਰਨਾ ਇਹਨੂੰ, ਇਹਨੂੰ ਤਾਂ ਖਰਾਬ ਕਰ ਲੈਣਾ ਮਨੀ ਨੇ। ਮਨੀ ਉੱਦਾਂ ਐਨ ਫੁੱਲ ਗਿਆ, ਸਹੀ ਹੋ ਗਿਆ।
ਮੈਂ ਪਾਣੀ ਥੋੜਾ ਪਾਇਆ ਸੀ
ਹਾਂ, ਤੂੰ ਜਦੋਂ ਮੈਂ ਕਹਿੰਦੀ ਹੁੰਦੀ ਸੀ ਅੱਗੇ, ਮਨੀ ਤੂੰ ਪਾਣੀ ਜ਼ਿਆਦਾ ਪਾਉਣਾ।
ਉਦੋਂ, ਕਿਉਂਕਿ ਆਪਾਂ ਤੂੜੀ ਚੁੰਦੇ ਸੀ ਤਾਂ ਉਦੋਂ ਦਾਵਾ ਕਰਨਾ ਹੁੰਦਾ ਸੀ।
ਹਾਂ, ਤੇ ਇਹ ਜੀ ਭੇਂ ਲਿਆ।
ਹੁਣ ਫੀਡ ਨੂੰ ਪੈਣਾ ਹੈ ਪੱਠਿਆਂ ਤੇ।
ਹੂੰ, ਸੌਂਫ ਵੀ ਆਪਾਂ ਇਹ 'ਚ ਪਾਤੀ ਤੇ ਇਹ ਪਾਇਆ ਕਰਾਂਗੇ ਹੁਣ ਇੱਕ ਟਾਈਮ ਇਹਨਾਂ ਨੂੰ, ਕਿਉਂਕਿ ਮਨੀ ਫੀਡ ਵੀ ਦੂਜੀ ਪਾ ਦਿੰਦਾ ਕਿੰਨੀ ਟਿਵਾਣਾ, ਤੇ ਇਹਨੂੰ ਪਾਉਂਦਾ ਹੀ ਨਹੀਂ, ਇਹ ਘੱਟ ਪਾਉਂਦਾ। ਮੈਂ ਕਿਹਾ ਇੱਕ ਟਾਈਮ ਤੂੰ ਟਿਵਾਣਾ ਫੀਡ ਪਾਇਆ ਕਰ ਹਨਾ ਇੱਕ ਟਾਈਮ। ਅੱਬਲ ਤੇ ਜਦੋਂ ਹੁਣ ਫੀਡ ਖਤਮ ਹੋ ਗਈ, ਇਹ ਲੈ ਕੇ ਨਾ ਆਈ ਜਦ ਤੱਕ ਉਹ ਖਤਮ ਨਹੀਂ ਹੁੰਦਾ। ਉਹਨੂੰ ਸੌਂਫ ਸਾਂਫ ਪਾ ਕੇ, ਕਾਲਾ ਲੂਣ ਪਾ ਕੇ ਵਧੀਆ, ਤੇ ਇਹਨੂੰ ਹੀ ਆਪਾਂ ਭੇਆਂ ਕਰਾਂਗੇ। ਉਹਦੇ ਵਿੱਚ ਸਾਰਾ ਕੁਛ ਹੀ ਆ ਪਾਇਆ ਆਪਾਂ, ਸਰ੍ਹੋਂ ਦੀ ਖਲੀ ਕੀ ਹੋ ਗਈ, ਮੱਕੀ ਕੀ ਹੋ ਗਈ, ਕਣਕ, ਬਫਰ, ਕੈਲਸ਼ੀਅਮ ਤੇ ਉਹ ਕੀ ਹੁੰਦਾ ਸੀ ਹੋਰ, ਮਿਨਰਲ ਮਿਕਸਚਰ, ਇਹ ਸਾਰਾ ਕੁਛ ਹੀ ਤਕਰੀਬਨ ਜੀ ਪਵਾਇਆ ਹੋਇਆ ਇਹਦੇ ਵਿੱਚ।
ਕੈਲਸ਼ੀਅਮ।
ਕੈਲਸ਼ੀਅਮ ਵੀ ਆਹੋ, ਮਿਨਰਲ ਮਿਕਸਚਰ, ਬਫਰ ਤੇ ਮੱਕੀ ਤੇ ਕਣਕ ਹਨਾ, ਜੌਂ ਵੀ, ਇੱਕ ਜੌਂ ਹੋ ਗਏ ਤੇ ਇੱਕ ਹੋ ਗਈ ਉਹ ਸਰ੍ਹੋਂ ਦੀ ਖਲੀ।
ਜੌਂ।
ਇੰਨਾ ਕੁਛ ਤਾਂ ਪਾਇਆ ਹੋਇਆ। ਇਹਨੂੰ ਖਰਾਬ ਨਾ ਕਰ, ਇਹ ਭੇਂ ਕੇ ਇੱਕ ਟਾਈਮ ਇਹੋ ਪਾਇਆ ਕਰ ਫੀਡ ਦੀ ਜਗ੍ਹਾ।
ਹਾਂਜੀ।
ਇਹ ਤਾਂ ਸਭ ਤੋਂ ਵਧੀਆ ਫੀਡ ਆ ਜਿਹੜੀ ਘਰ ਦੀ ਬਣੀ ਆ। ਇੱਕ ਟਾਈਮ ਇਹ ਪਾ ਦਿਆ ਕਰ। ਅੱਬਲ ਤੇ ਇਹ ਖਤਮ ਹੋ ਜੂਗੀ ਤਾਂ ਫਿਰ ਉਹਨੂੰ ਯੂਜ਼ ਕਰਾਂਗੇ ਆਪਾਂ,
ਹੂੰ।
ਲਿਆ ਕੇ ਰੱਖ ਲਵਾਂਗੇ ਕਿਸੇ ਟਾਈਮ। ਚੱਲ ਬੰਦਾ ਉਹ ਪਾ ਦਿੰਦਾ ਕਿਸੇ ਟਾਈਮ, ਉਹ ਪਾ ਦਿੰਦਾ।
ਬਸ ਬਸ। ਆ ਜਾ।
ਕਰ ਕਰ ਚੰਗੀ ਤਰ੍ਹਾਂ ਮਿਕਸ, ਤੈਨੂੰ ਪਤਾ ਲੱਗੇ ਪਸ਼ੂ ਕਿੱਦਾਂ ਰੱਖੀਦੇ ਹੁੰਦੇ ਆ। ਸੁਣਿਆ?
ਹਾਂਜੀ।
ਹਾਂਜੀ। ਲਓ ਜੀ, ਐਨ ਫੁੱਲ ਗਈ ਫੀਡ ਸਵੇਰ ਦੀ, ਸਵੇਰ ਦੀ ਉਹ ਕੀਤੀ ਹੋਈ ਹੈ ਨਾ।
ਹੂੰ।
ਲਓ ਜੀ, ਮੈਂ ਘਰ ਦੀ ਫੀਡ ਅਰ ਗਿਆ ਤਾਂ ਪਤਾ ਕਿੰਨਾ ਇਹੋ ਹੀ ਪਾਉਂਦੇ ਆ ਜ਼ਿਆਦਾਤਰ ਸਾਹੀਵਾਲ ਗਾਵਾਂ ਗੂਵਾਂ ਨੂੰ, ਜੋ ਵੀ ਆ ਘਰ ਦੀ ਬਣੀ ਫੀਡ ਜ਼ਿਆਦਾ ਹਰ ਕੋਈ ਯੂਜ਼ ਕਰਦਾ। ਬਾਕੀ ਛੋਟੇ ਡੇਅਰੀ ਫਾਰਮਾਂ ਨੂੰ ਇਹੋ ਹੀ ਚੀਜ਼ਾਂ ਯੂਜ਼ ਕਰਨੀਆਂ ਚਾਹੀਦੀਆਂ। ਮੈਡੀਸਿਨਸ ਤੋਂ ਦੂਰ ਰਵੋ ਤੇ ਘਰੇਲੂ ਚੀਜ਼ਾਂ ਪਾਓ। ਉਹ ਦੇਖ ਦੇਖ, ਅੱਜ ਤਾਂ ਬਹੁਤ ਖੁਸ਼ ਹੋਊਗੀ ਇਹੋ। ਚਲੋ ਜੀ, ਹੁਣ ਨਿਆਣਾ ਪਾ ਲਈਏ ਇਹਦੇ।
ਗੌਰੀ ਦੀ ਧਾਰ ਜੀ ਅਸੀਂ ਕੱਢ ਲਈ ਆ ਤੇ ਹੁਣ ਮੰਗੋ ਦੀ ਵਾਰੀ, ਮੰਗੂਸ ਦੀ ਵਾਰੀ, ਮੰਗੂਸ ਦੀ। ਇਹਦੀ ਧਾਰ ਕੱਢਣ 'ਚ ਨਹੀਂ ਕੋਈ ਪ੍ਰੋਬਲਮ ਜੀ, ਉੱਦਾਂ ਸਖਤ ਹੈ। ਹੋ ਸਕਦਾ ਜਿੱਦਾਂ ਮੈਂ ਕਦੀ ਇੰਨੀ ਸਖਤ ਧਾਰ ਚੋਈ ਨਹੀਂ, ਮੈਨੂੰ ਤਾਂ ਲੱਗਦੀ ਹੋਊਗੀ ਜ਼ਿਆਦਾ ਸਖਤ। ਤੇ ਟੱਚਵੁੱਡ ਫਰਕ ਤਾਂ ਲੱਗਦਾ, ਹੌਲੀ ਹੌਲੀ ਪੈ ਜਾਊਗਾ ਜਿੱਦਾਂ ਜਿੱਦਾਂ ਦੁੱਧ ਇਹਦਾ ਪਤਲਾ ਹੋਊਗਾ। ਦੇਖਦੀ ਆ ਰਾਖੀ ਵੱਲ। ਮੈਂ ਸਵੇਰ ਨੂੰ ਪਤਾ ਕਿੰਨਾ ਔਖਾ ਹੁੰਦਾ, ਟਾਈਮ ਨਾਲ ਚਾਰ ਵਜੇ ਆ ਜਾਈਏ, ਕਿੰਨੇ ਕੰਮ ਹੋ ਜਾਂਦੇ। ਜਦੋਂ ਤੂੰ ਐ ਨਾ ਪੂਰੇ ਪੂਰੇ ਟਾਈਮ ਤੇ ਲੈ ਕੇ ਆਉਂਦਾ ਨਾ, ਨਾਲੇ ਮੈਨੂੰ ਭੱਜ ਦੌੜ ਚ ਪਾਈ ਰੱਖਦਾ। ਕਿੰਨਾ ਟਾਈਮ ਹੋਇਆ ਹੋਊ?
ਘੱਟ ਦਿੱਤਾ ਇੰਨੇ।
ਕਿੰਨੇ? ਉਹ ਫਿਰ ਚਾਰ ਵਜੇ ਟਾਈਮ ਨਾਲ ਨਹੀਂ ਆ ਗਏ ਸਵੇਰ ਨੂੰ, ਫਿਰ ਲੇਟ ਚੋਈ। ਚਲੋ ਮੈਂ ਕਰਦਾ ਇਕੱਠੀ ਗਿੱਲੀ ਸਾਰੀ।
ਹਾਂਜੀ।
ਟਾਈਮ ਨਾਲ ਹੀ ਛੀ ਕੀਤਾ ਇਹਨੇ।
ਹੂੰ, ਝਾੜੂ ਤਾਂ ਇੱਥੇ ਹੀ ਪਿਆ ਆ।
ਇਹਨੇ ਕੱਟੇ ਆ ਸਖਤ ਜ਼ਿਆਦਾ, ਆਹ ਵਾਲਾ ਸਖਤ ਆ ਨਾ, ਇਹਦੇ ਨਾਲ ਉਹ ਸਾਰੀ ਸੌਖੀ ਇਕੱਠੀ ਹੋ ਜਾਣੀ।
ਹੂੰ।
ਮੈਂ ਕਿਹਾ ਮੀਂਹ ਕਣੀ ਦਾ ਟਾਈਮ ਆ ਤੇ ਗੋਰੀ ਨੇ ਕਹਿਣਾ ਪਤਾ ਨਹੀਂ ਕੀ ਕਰਨ ਲੱਗੇ ਉਹਨੂੰ, ਨਹੀਂ ਖਾਜ ਕਰਨ ਲੱਗੇ ਆ ਉਹ। ਰਾਖੀ ਪੋਟੀ ਕਿ ਨਹੀਂ ਕੀਤੀ ਕਿਤੇ? ਟਾਈਮ ਨਾਲ ਹੀ ਬਾਥਰੂਮ ਕੀਤਾ ਹਨਾ।
ਹੂੰ।
ਨਵੀਂ ਤੂੜੀ ਜੀ ਅਸੀਂ ਪਾਉਂਦੇ ਰਹੇ, ਹੁਣ ਪੁਰਾਣੀ ਤੂੜੀ ਲਈ, ਹੁਣ ਖਰਾਬ ਹੋਣੀ ਨਾ ਉਹ ਤਾਂ।
ਕਾਲੀ ਮਾੜੀ ਮਾੜੀ ਕਾਲੀ ਜਿਹੀ ਹੋਈ ਆ।
ਮੈਂ ਤਾਂ ਹੀ ਦੱਸਿਆ ਸੀ ਇਹਨਾਂ ਨੇ ਕਿੰਨੀ ਖਰਾਬ ਨਿਕਲ ਆਉਂਦੀ ਆ ਤੂੜੀ। ਅੱਗੇ ਵੀ ਇੱਕ ਦਿਨ ਬਾਹਰ ਢੇਰੀ ਲਾਈ ਹੋਈ ਸੀਗੀ। ਇਹ ਰਾਖੂ ਪਰਾਂ ਹੋ ਜਾ। ਓਹੋ, ਡਰ ਵੀ ਝੱਟ ਜਾਂਦੀ ਹੈ ਨਾ।
ਹੂੰ।
ਉਹਦਾ ਇੰਨਾ ਨਹੀਂ ਗਿੱਲਾ ਬਾਥਰੂਮ ਥੋੜਾ ਥੋੜਾ ਭਰ ਜਦੋਂ ਕਰਦੀ ਰਵੇ ਨਾ ਲਗਾਤਾਰ, ਫੇਰ ਹੋ ਜਾਂਦਾ।
ਹੂੰ।
ਹੁਣ ਇਹਨੇ ਬਹਿਣਾ, ਜਗ੍ਹਾ ਲੱਭਦੀ ਹੁਣ ਇਹ ਬਹਿਣ ਨੂੰ।
ਉਹ ਥੋੜਾ ਕੁ ਗਿੱਲਾ ਹੈ, ਉਹਦੇ ਪੈਰਾਂ ਲਾਗੇ ਉਹ ਕੱਢ ਲਓ।
ਜਦੋਂ ਇੱਥੇ ਹੱਥ ਰੱਖੀਏ ਕਿੱਦਾਂ ਨੀਵੀਂ ਜਿਹੀ ਹੋ ਜਾਂਦੀ ਨਾ।
ਹੂੰ। ਉਹ ਦੇਖਦੀ ਆ।
ਇਹ ਗੁੱਡ ਗਰਲ ਆ ਸਾਡੀ, ਗੁੱਡ ਗਰਲ, ਗੁੱਡ ਗਰਲ। ਰਾਖੀ, ਤੂੰ ਗੋਰੀ ਵਰਗੀ ਨਾ ਬਣੀ, ਅੱਛਾ?
ਉਹਦੀ ਦੇਖਦੀ ਪਈ ਆ, ਕਹਿੰਦੀ ਮੇਰਾ ਨੀ।
ਗੋਰੀ ਵਰਗੀ ਨਹੀਂ ਬਣਨਾ ਰਾਖੀ, ਠੀਕ ਹੈ? ਰਾਖੀ, ਰਾਖੀ, ਗੋਰੀ ਵਰਗੀ ਨਹੀਂ ਬਣਨਾ, ਓਕੇ? ਤੂੰ ਐ ਠੰਡੀ, ਗੋਰੀ ਵੀ ਉਦਾਂ ਤਾਂ ਠੰਡੀ ਆ, ਬਟ ਗੋਰੀ ਗੋਰੀ ਫਿਰ ਪਿਛਲੇ ਮਾਲਕਾਂ ਕੋਲ ਜ਼ਿਆਦਾ ਉਹ ਤੇ ਪਿਆਰ ਕਰਦੀ ਸੀ, ਸਾਡੇ ਨਾਲ ਜੇ ਤੇ ਪਿਆਰ ਤੇ ਪੈ ਗਿਆ, ਪਰ ਸਾਡਾ ਇੰਨਾ ਲਿਹਾਜ਼ ਨਹੀਂ ਕਰਦੀ ਹਜੇ।
ਹੂੰ।
ਲੈ ਬਈ, ਸੈੱਟ ਕਰਤਾ ਇੱਥੇ। ਗੰਗਾ ਵੀ ਸਾਫ਼ ਹੈ ਨਾ ਯਾਰ?
ਗੰਗਾ ਦਾ ਤਾਂ ਮੈਂ ਸਵੇਰੇ ਹੀ ਧੋ ਕੇ ਗਿਆ ਸੀ ਮੈਟ ਮੂਟ ਸਾਰਾ, ਤਾਂ ਹੀ ਖੜਾ ਕੀਤਾ ਸੀ।
ਹਾਂ, ਸਾਨੂੰ ਜੀ ਕਮੈਂਟ ਆਇਆ ਸੀ ਜੀ ਕਰਨ ਦਾ, ਕਹਿੰਦਾ ਤੁਸੀਂ ਗੰਗਾ ਬਾਹਰ ਹੀ ਰੱਖ ਰਹੇ। ਗੰਗਾ ਨਾ ਸਾਨੂੰ ਥੋੜੀ ਜਿਹੀ ਜਗ੍ਹਾ ਦੀ ਹਜੇ ਪ੍ਰੋਬਲਮ ਆ। ਅਸੀਂ ਵੀ ਬਹੁਤ ਸੋਚਣ ਡਏ ਇਹਦੇ ਬਾਰੇ ਕਿ ਜੇ ਕੱਲ ਨੂੰ ਹੋਰ ਪਸ਼ੂ ਵੀ ਲਿਆ, ਕਿੱਥੇ ਬੰਨਾਂਗੇ? ਸੋ ਉਹਦੇ ਵਾਸਤੇ ਆਪਾਂ ਜਲਦੀ ਕੋਈ ਨਾ ਕੋਈ ਇੰਤਜ਼ਾਮ ਜਿਹੜਾ ਉਹ ਕਰਾਂਗੇ। ਤੇ ਗੰਗਾ ਵੈਸੇ ਬਾਹਰ ਖੁਸ਼ ਆ ਕਿਉਂਕਿ ਉਹ ਮੌਸਮ ਠੰਡਾ ਹੁੰਦਾ, ਅੰਦਰ ਸਗੋਂ ਸਫੋਕੇਸ਼ਨ ਹੋ ਜਾਂਦੀ ਆ। ਜਦੋਂ ਮੀਂਹ ਕਣੀ ਹੁੰਦਾ, ਫਿਰ ਆਹ ਕੀਲਾ ਹੈਗਾ ਜੀ, ਆਹ ਵਾਲਾ, ਆਹ ਵਾਲਾ, ਇੱਥੇ ਅਸੀਂ ਫਿਰ ਗੰਗਾ ਜਿਹੜੀ ਉਹ ਅੰਦਰ ਕਰ ਦਈਦੀ ਆ। ਤੇ ਰਾਖੀ ਵੀ ਅਜੇ ਛੋਟੀ ਆ, ਫਿਰ ਉਹ ਵੀ ਡਰ ਲੱਗਦਾ, ਫਿਰ ਤੁਹਾਨੂੰ ਪਤਾ ਬਾਥਰੂਮ ਬੂਥਰੂਮ ਇੱਧਰ ਜਾਂਦਾ, ਉਹ ਗਿੱਲੀ ਰਹੂਗੀ। ਇਸ ਕਰਕੇ ਉਹਦੀ ਉਹ ਥੋੜੀ ਜੀ ਧਿਆਨ ਰੱਖਦੇ ਹੋਏ ਉਹਦੀ ਹੈਲਥ ਦਾ, ਤੇ ਇਸ ਕਰਕੇ ਗੰਗਾ ਬਾਹਰ ਹੁੰਦੀ ਆ। ਤੇ ਸਿਆਲਾਂ ਵਿੱਚ ਤਾਂ ਅੰਦਰ ਹੀ ਕਰਨੀ ਹੈ, ਇੱਥੇ ਹੀ, ਇੱਥੇ ਫਿਰ ਗੱਭੇ ਕਰਨੀ ਪਿਆ ਕਰਨੀ ਹੈ, ਜਾਂ ਇਹ ਦੋਨੇ ਇੱਧਰ ਹੋ ਜਾਣਗੀਆਂ ਮਨੀ, ਤੇ ਉਹਨੂੰ ਸਾਈਡ ਤੇ ਬੰਨਿਆ ਕਰਾਂਗੇ ਗੰਗਾ ਨੂੰ।
ਨਹੀਂ, ਹੋ ਨਹੀਂ ਸਕਦੀ ਹੈ ਨਾ।
ਪਰ ਇਹ ਦੋਨਾਂ ਭਿੜ ਜਾਂਦੀਆਂ, ਇਹਨਾਂ ਦੀ ਨਹੀਂ ਬਣਦੀ।
ਬਸ ਇਹ ਕਿਸੇ ਨਾਲ ਵੀ ਨਹੀਂ ਆ ਵਾਲੀ ਆਪਣੀ ਮੰਗੋ ਬਣਨੀ, ਮੰਗੋ ਦੀ ਕਿਸੇ ਦੀ ਨਹੀਂ ਬਣਦੀ।
ਮੰਗੋ ਦੀ ਕਿਸੇ ਨਾਲ ਵੀ ਨਹੀਂ ਬਣਦੀ। ਮੰਗੋ ਨੂੰ ਜੇ ਸਹੀ ਸੋਚੋ, ਉਹ ਕੱਲੀ ਜੀ ਗਿੱਜੀ, ਪਿੱਛੋਂ ਵੀ ਜਿੱਦਾਂ ਕੱਲੀ ਜੀ ਆਈ ਹੁੰਦੀ ਹੈ ਨਾ, ਗਾਂ ਵੀ ਇਹ ਫਿਰ ਤਿੰਨ ਚਾਰ ਮਹੀਨੇ ਆਪਣੇ ਕੋਲ ਕੱਲੀ ਰਹਿ ਗਈ ਤਾਂ ਕਰਕੇ।
ਹੂੰ।
ਨਹੀਂ, ਕੱਲੀ ਤੇ ਰਹੀ ਹੈ। ਤੂੰ ਫੇਰ ਇਹ ਸੋਚ ਲੈ, ਜਦੋਂ ਮੰਗੋ ਨੂੰ ਬਾਹਰ, ਗੰਗਾ ਨੂੰ ਬਾਹਰ ਕੱਢਦੀ ਹੈ, ਉਦੋਂ ਇਹ ਡਿੰਗ ਡਿੰਗ ਕਮਲੀ ਹੋ ਜਾਂਦੀ।
ਲਾਗੇ ਆਈ ਇਹ ਤੇ ਮਾਰਦੀ ਆ।
ਲਾਗੇ ਕਰੀਏ ਤਾਂ ਮਾਰਦੀ ਆ। ਚੱਲ ਭਾਈ, ਪਾ ਨੂੰ ਕੀ ਕਹੀਦਾ, ਤੂੰ ਚੱਕ ਲਾ। ਸਵੇਰ ਨੂੰ ਫੇਰ ਸੁੱਕੀ ਫੀਡ ਹੀ ਪਾਉਣੀ ਆ ਹੈ ਸਵੇਰ ਨੂੰ ਸੁੱਕੀ ਫੀਡ। ਦੇਖ ਲਓ ਜੀ, ਗੰਗਾ ਐਨ ਸਾਫ਼ ਆ, ਮਤਲਬ ਕਿ ਉਹਦੀ ਜਗ੍ਹਾ ਐਨ ਸਾਫ਼ ਆ, ਅਣਗਹਿਲੀ ਨਹੀਂ ਕਰੀਦੀ ਅਸੀਂ। ਉਹ ਤਾਂ ਫਿਰ ਸਵੇਰ ਨੂੰ ਜਦੋਂ ਆਈਏ, ਰਾਤ ਦਾ ਵਾਸ਼ਰੂਮ ਵਾਸ਼ਰੂਮ ਕੀਤਾ ਇਹਨਾਂ ਨੇ, ਗੋਹਾ ਗੋਹਾ ਕੀਤਾ, ਉਦੋਂ ਤਾਂ ਫਿਰ ਗੰਦਾ ਹੋਣਾ ਹੀ ਆ। ਪਰ ਸਵੇਰ ਨੂੰ ਵੀ ਸਫਾਈ ਕਰੀਦੀ ਆ, ਸ਼ਾਮ ਨੂੰ ਵੀ ਸਫਾਈ ਕਰ ਸਫਾਈ ਕਰੀਦੀ ਆ, ਅਣਗਹਿਲੀ ਨਹੀਂ ਕਰੀਦੀ ਅਸੀਂ ਗੰਗਾ ਦੀ। ਬਸ ਆ ਕੱਲ ਨੂੰ ਗੰਗਾ ਨੂੰ ਜੈਫਲ ਦਿੰਨੇ ਆ। ਜੈਫਲ ਦੇ ਨਾਲ ਪਸ਼ੂ ਬਹੁਤ ਜਲਦੀ ਹੀਟ 'ਚ ਆ ਜਾਂਦਾ। ਮੰਗੋ ਨੂੰ ਵੀ ਉਹੀ ਦਿੱਤਾ ਸੀ ਤਾਂ ਮੰਗੋ ਹੀਟ 'ਚ ਆ ਗਈ ਸੀ ਜਲਦੀ, ਫਿਰ ਉਹ ਡਰ ਗਈ, ਡਰ ਗਈ ਥੋੜੀ ਨਾ। ਮਨੀ ਮੋਟੇ ਮੋਟੀ ਰੱਖੀ, ਪਤਲੀ ਪਤਲੀ ਨਾ ਵਿਛਾਈ, ਮੋਟੀ ਵਿਛਾਈ ਜਿਹੜਾ ਨੂੰ ਤੂੰ ਢੇਰੀ ਲਾ ਦੇ ਤਾਂ ਬਾਅਦ ਚੋਂ ਕਰ ਲਈਦੀ ਹੁੰਦੀ ਆ ਦੂਜੇ ਤਰ੍ਹਾਂ।
ਤੂੰ ਦੌੜਨ ਨੂੰ ਕਾਹਤੋਂ ਕਰਦੀ ਆ?
ਹਾਂ, ਬਸ ਉਹ ਉੱਥੇ ਪਾ ਜਿੱਥੇ ਕੰਧ ਦੇ ਨਾਲ ਹੀ ਬਹਿੰਦੀ ਆ ਨਾ, ਇੱਥੇ ਪਾ। ਡਰਦੀ ਆ ਇਹ ਵੀ, ਦੇਖ ਕਿੱਦਾਂ ਮੂੰਹ ਬਣਾ ਲਿਆ ਡਰਪੋਕ ਨੇ। ਬਸ ਥੋੜੀ ਪਾ, ਜਿਹੜਾ ਕਿੰਨੇ ਦਿਨ ਲੰਘ ਜਾਣ, ਮਤਲਬ ਕਿ ਗੱਦੇ ਜਿਹੇ ਵਾਂਗੂ ਬਣਾ ਦੇ ਜਿਆਦੀ।
ਬਸ ਇੱਥੇ।
ਹਾਂ, ਇੰਨੀ ਕੁ ਜਗ੍ਹਾ 'ਚ ਬਸ ਸਹੀ ਹੈ। ਬਸ ਹੁਣ ਨੇ ਡਰਪੋਕ ਪਾਰਟੀ।
ਦੇਖੀ ਕਿੱਦਾਂ ਦੇਖਦੀ ਆਪਣੀ ਮੰਮਾ ਵੱਲ ਨੂੰ। ਚਲੋ ਜੀ, ਆ ਚੱਕ ਜਾਣੀ ਹੁਣੀ ਤੂੜੀ। ਆਓ ਚੱਕਦੇ ਉਹਨੂੰ ਜੀ। ਇੱਕ ਆਂਟੀ ਨੂੰ ਉਡੀਕਦੇ ਆ, ਦੁੱਧ ਲੈ ਜਾਵੇ। ਆਂਟੀ ਚੱਲੀ ਆ ਘਰ ਨੂੰ। ਆਂਟੀ ਨੇ ਟਾਈਮ ਹੀ ਬੜਾ ਕਰ ਦਿੱਤਾ ਅੱਜ, ਹੈਂ? ਪਤਾ ਨਹੀਂ ਕਿੱਥੇ ਰਹਿ ਗਈ ਆਂਟੀ। ਆ ਦੇਖੋ ਜੀ, ਗੰਗਾ ਦੀ ਆਪਾਂ ਪੂਰੀ ਸਫਾਈ ਰੱਖੀ ਦੀ ਆ, ਕੋਈ ਇੰਨੀ ਗੰਦੀ ਨਹੀਂ ਰਹਿਣ ਦੇਈਦੀ। ਤੇ ਪਾਈ ਦੇ ਜ਼ਰੂਰ ਡਾਕਟਰ ਨੇ ਕਿਹਾ ਇਹਨੂੰ ਬਈ ਉਹ ਫੈਟ ਫੂਟ ਨਾ ਪਵੇ, ਸਿੰਪਲ ਇਹਨੂੰ ਮਤਲਬ ਕਿ ਭੋਜਨ ਦਿਓ। ਸਹੀ ਨਹੀਂ ਮਨੀ? ਸਿੰਪਲ ਭੋਜਨ, ਜਿਹਦੇ ਨਾਲ ਇਹਦੇ ਅੰਦਰ ਜਿਹੜੀ ਉਹ ਫੈਟ ਨਾ ਬਣੇ। ਤੇ ਇਹਨੂੰ ਜੈਫਲ ਦਿੰਨੇ ਆ ਹੁਣ ਕੱਲ ਨੂੰ। ਲਓ ਜੀ, ਮਨੀ ਨੇ ਕਰ ਦਿੱਤੀ ਆ ਜੀ ਸਫਾਈ ਸਾਰੀ, ਧਾਰਾਂ ਵੀ ਕੱਢ ਲਈਆਂ ਜੀ। ਹੋ ਗਏ ਆਪਾਂ ਵਿਹਲੇ, ਅੱਧਾ ਘੰਟਾ ਗੱਪਾਂ ਵੀ ਮਾਰ ਲਈਆਂ। ਉਹ ਵੀ ਅੱਜ ਦਾਲ ਬਣੀ ਕਰਕੇ ਗੱਪਾਂ ਮਾਰ ਲਈਆਂ, ਸਹੀ ਕਿ ਨਹੀਂ? ਨਹੀਂ ਤੇ ਹੁਣ ਨੂੰ ਦੌੜ ਲੱਗੀ ਹੋਣੀ ਸੀਗੀ। ਪਰ ਆਂਟੀ ਪਤਾ ਨਹੀਂ ਕਿੱਥੇ ਰਹਿ ਗਈ ਆ। ਕੱਲ ਆਂਟੀ ਪੰਜ ਵਜੇ ਨਾ ਮਨੀ ਫੇ ਅਗਲੇ ਦੇ ਘਰੋਂ ਡੋਲੂ ਫੜਨ ਦਾ ਕਿੰਨਾ ਪੰਗਾ। ਹਾਂ, ਦੇਖਦੀ ਆ ਇੱਥੇ ਗੁਆਂਢ ਜਾਂ ਗਾਂਹ ਨੂੰ ਹੋ ਕੇ। ਤੇ ਇਹਦੇ ਨਾਲ ਹੀ ਜੀ ਕਰਦੇ ਹਾਂ ਜੀ ਅਸੀਂ ਆਪਣੇ ਅੱਜ ਦੇ ਬਲੌਗ the and. Comment ਸਾਰੇ ਆਪਾਂ ਪੜ੍ਹੇ ਸੀ। ਇਹਦੀ ਧਾਰ ਕਿੱਦਾਂ ਨਰਮ ਹੋਵੇ, ਇਹਨੂੰ ਘੇ ਦਵੋ, ਇਹ ਸਾਰਾ ਕੁਛ ਮੈਂ ਕਾੜੇ ਵਿੱਚ ਜਿਹੜਾ ਉਹ ਦਿੰਨੀ ਆ। ਬਾਕੀ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਕਮੈਂਟ ਕਰਨ ਲਈ। ਪਤਾ ਕੀ ਗੱਲ ਆ, ਮੈਂ ਵੀ ਸਿਹਤ ਦੀ ਬਹੁਤ ਭਲਵਾਨ ਆ ਨਾ, ਇਸ ਕਰਕੇ ਸ਼ਾਇਦ ਮੈਨੂੰ ਉਹ ਜ਼ਿਆਦਾ ਕਰੜੀ ਲੱਗਦੀ ਆ। ਤੇ ਬਟ ਜੇ ਕੋਈ ਉੱਦਾਂ ਦੇਖੇ ਤਾਂ ਉਹਨੂੰ ਕਰੜੀ ਲੱਗਦੀ, ਪਰ ਇੰਨੀ ਨਹੀਂ ਸ਼ਾਇਦ ਮੈਨੂੰ ਜ਼ਿਆਦਾ ਕਰੜੀ ਲੱਗਦੀ। ਬਟ ਹੌਲੀ ਹੌਲੀ ਠੀਕ ਹੋ ਜਾਊਗੀ ਅੱਗੇ ਨਾਲੋਂ। ਐਵੇਂ ਕਹੀਏ, ਹੁਣ ਪਤਾ ਕੀ ਕਰੀਦਾ, ਜਦੋਂ ਚੋਣ ਲੱਗੇ ਸਾਰੇ ਥਣਾਂ ਨੂੰ ਮੂੰਹ ਲਵਾ ਦੇਈਦਾ ਇਹਦਾ, ਦੋ ਇਹਨੂੰ ਪੂਰੇ ਪਿਲਾ ਦੇਈਦੇ, ਬਾਕੀਆਂ ਨੂੰ ਮਾੜਾ ਮਾੜਾ ਮੂੰਹ ਸਾਰਿਆਂ ਨੂੰ ਦੋਨਾਂ ਨੂੰ ਲਵਾ ਦੇਈਦਾ। ਫਿਰ ਉਹ ਨਰਮ ਜਿਹੜੀ ਉਹ ਹੋ ਜਾਂਦੀ, ਫਿਰ ਸੌਖੀ ਜਿਹੜੀ ਉਹ ਚੋਈ ਜਾਂਦੀ ਹੈ। ਚਲੋ ਜੀ, ਇਹਦੇ ਨਾਲ ਹੀ ਕਰਦੇ ਆ ਜੀ ਅੱਜ ਦੇ ਵਲੌਗ the and. ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡਾ ਚੈਨਲ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।